ਸਤਿ ਸ੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab 78 TV। ਜੇ ਲਗਨ ਤੇ ਮਿਹਨਤ ਨਾਲ ਕੋਈ ਵੀ ਕੰਮ ਕੀਤਾ ਜਾਵੇ, ਉਹ ਫਲਦੀ ਹੈ ਔਰ ਸਮਾਜ ਦੇ ਵਿੱਚ ਇੱਜ਼ਤ ਸਨਮਾਨ ਮਿਲਦਾ ਹੈ। ਇਸੇ ਤਰ੍ਹਾਂ ਅੱਜ ਬੰਗਾ ਦੀ ਇੱਕ ਬੇਟੀ ਜੋ ਕਿ ਇੰਗਲੈਂਡ ਦੇ ਵਿੱਚੋਂ ਕਬੱਡੀ ਕੱਪ ਦੇ ਵਿੱਚੋਂ ਗੋਲਡ ਮੈਡਲ ਲੈ ਕੇ ਪਹੁੰਚੀ ਹੈ ਔਰ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਤੇ ਪੂਰੀ ਟੀਮ ਉਹਨਾਂ ਨੂੰ ਸਨਮਾਨ ਕਰ ਰਹੀ ਹੈ। ਗੱਲ ਕਰਾਉਂਦੇ ਹਾਂ ਹਲਕਾ ਇੰਚਾਰਜ ਬੰਗਾ ਆਮ ਆਦਮੀ ਪਾਰਟੀ ਕੁਲਜੀਤ ਸਿੰਘ ਸਰਾਲ ਜੀ ਨਾਲ। ਹਾਂਜੀ ਸਰਾਲ ਜੀ, ਕੀ ਕਹੋਗੇ?
ਅੱਜ ਬੰਗਾ ਹਲਕੇ ਲਈ ਬਹੁਤ ਹੀ ਮਾਣ ਵਾਲੀ ਤੇ ਖੁਸ਼ੀ ਵਾਲੀ ਗੱਲ ਹੈ ਕਿ ਜੋ ਪਿਛਲੇ ਦਿਨੀਂ 16 ਮਾਰਚ ਤੋਂ 25 ਮਾਰਚ 2025 ਵਿੱਚ ਕਬੱਡੀ ਵਰਲਡ ਕੱਪ ਇੰਗਲੈਂਡ ਵਿਖੇ ਹੋਇਆ, ਉਸ ਵਿੱਚ ਸਾਡੇ ਬੰਗਾ ਤੋਂ ਸਾਡੀ ਬੇਟੀ ਮਨੀਸ਼ਾ ਨੇ ਪਾਰਟੀਸਪੇਟ ਕੀਤਾ ਔਰ ਉਹ ਗੋਲਡ ਮੈਡਲ ਜਿੱਤਣ ਵਿੱਚ ਬਹੁਤ ਅਹਿਮ ਭੂਮਿਕਾ ਨਿਭਾਈ। ਇਸ ਮੌਕੇ ਤੇ ਮੈਂ ਜਿੱਥੇ ਬੇਟੀ ਮਨੀਸ਼ਾ ਨੂੰ ਔਰ ਉਹਨਾਂ ਦੇ ਸਮੂਹ ਪਰਿਵਾਰ, ਉਹਨਾਂ ਦੇ ਮਾਤਾ ਜੀ ਬਬਲੀ ਜੀ ਨੂੰ, ਉਹਨਾਂ ਦੇ ਸਮੂਹ ਪਰਿਵਾਰ ਨੂੰ, ਕੋਚ ਸਾਹਿਬਾਨ ਨੂੰ ਜਿੱਥੇ ਮੁਬਾਰਕਬਾਦ ਵਧਾਈ ਦਿੰਦਾ ਹਾਂ, ਉੱਥੇ ਹੀ ਪਰਮ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਹਾਂ ਕਿ ਇਹ ਬੇਟੀ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਆਪਣੇ ਹਲਕੇ ਦਾ, ਆਪਣੇ ਮਾਂ-ਬਾਪ ਦਾ, ਆਪਣੇ ਦੇਸ਼ ਕੌਮ ਦਾ ਨਾਮ ਇਸ ਕਿੱਤੇ ਵਿੱਚ ਜਾਂ ਜੋ ਵੀ ਇਸ ਚੰਗਾ ਪ੍ਰੋਫੈਸ਼ਨ ਵਿੱਚ ਜਾਵੇਗੀ, ਉਹ ਨਾਮ ਰੌਸ਼ਨ ਕਰੇ। ਔਰ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਦ ਤੋਂ ਤੁਹਾਡੀ ਆਪਣੀ ਸਰਕਾਰ ਜਿਹੜੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਅਗਵਾਈ ਦੇ ਵਿੱਚ ਬਣੀ, ਉਹਨਾਂ ਨੇ ਪੰਜਾਬ ਦੇ ਨੌਜਵਾਨ ਬੱਚੇ ਬੱਚੀਆਂ ਨੂੰ ਸਹੀ ਦਿਸ਼ਾ ਦਾ ਦੇਸ਼ ਦਸ਼ਾ ਦੇਣ ਦੇ ਲਈ ਜੋ ਪ੍ਰਬੰਧ ਕੀਤੇ, ਭਾਵੇਂ ਖੇਡਾਂ ਵਤਨ ਪੰਜਾਬ ਦੀਆਂ ਦੀ ਗੱਲ ਕਰ ਲਈਏ ਜਾਂ ਜੋ ਮੈਡਲ ਇਸ ਤਰ੍ਹਾਂ ਦੇ ਸਾਡੇ ਬੱਚੇ ਜਿੱਤ ਕੇ ਆਉਂਦੇ ਆ, ਉਹਨਾਂ ਨੂੰ ਇਨਾਮੀ ਰਾਸ਼ੀ ਘਰ ਜਾ ਕੇ ਔਰ ਉਹਨਾਂ ਨੂੰ ਨੌਕਰੀਆਂ ਦਿੱਤੀਆਂ। ਕਹਿਣ ਤੋਂ ਭਾਵ ਹੈ ਕਿ ਜਿੱਥੇ ਸਰਕਾਰ ਪੂਰੀ ਤਰ੍ਹਾਂ ਪੰਜਾਬ ਦੀ ਨੌਜਵਾਨੀ ਨੂੰ ਸਹੀ ਦਿਸ਼ਾ ਤੇ ਦਸ਼ਾ ਦੇਣ ਦੇ ਲਈ ਵਚਨਬੱਧ ਹੈ, ਉੱਥੇ ਸਾਡੇ ਬੱਚੇ, ਸਾਡੇ ਜੋ ਇਹਨਾਂ ਦੇ ਕੋਚ ਸਾਹਿਬਾਨ ਹਨ, ਆਪਣੇ ਨਿੱਜੀ ਤੌਰ ਤੇ ਵੀ ਲੱਗੇ ਹੋਏ ਹਨ, ਇਹ ਇਸ ਦੇ ਲਈ ਵਧਾਈ ਦੇ ਪਾਤਰ ਹਨ। ਸੋ ਮੈਂ ਦੁਬਾਰਾ ਫਿਰ ਆਪਣੇ ਵੱਲੋਂ ਔਰ ਆਪਣੀ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ, ਸਮੁੱਚਾ ਵਿਧਾਨ ਸਭਾ ਹਲਕੇ ਵੱਲੋਂ ਬੇਟੀ ਮਨੀਸ਼ਾ ਨੂੰ ਔਰ ਇਹਨਾਂ ਦੇ ਸਮੂਹ ਪਰਿਵਾਰ ਨੂੰ, ਇਹਨਾਂ ਦੇ ਕੋਚ ਸਾਹਿਬਾਨਾਂ ਨੂੰ ਵਧਾਈ ਦਿੰਦਾ ਹਾਂ।
ਸਭ ਖੇਡਾਂ ਲਈ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ, ਨਸ਼ਿਆਂ ਤੋਂ ਦੂਰ ਰਹਿਣ ਲਈ ਕੁਝ ਸੁਨੇਹਾ?
ਤੇ ਮੈਂ ਸਾਰੇ ਹੀ ਨੌਜਵਾਨ ਵੀ ਬੱਚੇ ਬੱਚੀਆਂ ਨੂੰ ਇਹ ਅਪੀਲ ਕਰਾਂਗਾ ਕਿ ਇਸ ਸਾਡੀ ਬੇਟੀ ਜਿਸ ਤਰ੍ਹਾਂ ਮਨੀਸ਼ਾ, ਇਹੋ ਜਿਹੇ ਬੱਚਿਆਂ ਤੋਂ ਪ੍ਰੇਰਣਾ ਲੈ ਕੇ ਔਰ ਸਮਾਜ ਵਿੱਚ ਚੰਗਾ ਵਿਚਰਨ ਦੇ ਲਈ ਜੋ ਨਸ਼ਿਆਂ ਵਰਗੀ ਮਾੜੀ ਕੁਰੀਤੀ ਹੈ, ਜਿਵੇਂ ਜਿਵੇਂ ਆਪ ਸਭ ਨੂੰ ਪਤਾ ਹੈ, ਸਰਕਾਰ ਨੇ ਪਿਛਲੇ ਦਿਨੀਂ ਬਹੁਤ ਵੱਡੇ ਲੈਵਲ ਤੇ ਨਸ਼ਿਆਂ ਦੇ ਖਿਲਾਫ ਯੁੱਧ ਚਲਾਇਆ ਹੈ ਔਰ ਇੱਥੋਂ ਤੱਕ ਵੀ ਸੀਐਮ ਸਾਹਿਬ ਵੱਲੋਂ ਹਦਾਇਤਾਂ ਹਨ ਕਿ ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਔਰ ਮੈਂ ਨੌਜਵਾਨ ਬੱਚੇ ਬੱਚੀਆਂ ਨੂੰ ਅਪੀਲ ਕਰਾਂਗਾ ਕਿ ਜੇਕਰ ਤੁਹਾਡੇ ਨਾਲ ਦਾ ਵੀ ਕੋਈ ਸਾਥੀ ਇਸ ਤਰ੍ਹਾਂ ਦੀ ਬੁਰਾਈ ਵਿੱਚ ਫਸਿਆ ਹੋਇਆ ਹੈ, ਉਸ ਨੂੰ ਬਚਾਉਣ ਦੇ ਲਈ ਤੁਸੀਂ ਪ੍ਰਸ਼ਾਸਨ ਨੂੰ ਜਾਂ ਉਸਦੇ ਮਾਂ-ਬਾਪ ਨੂੰ ਜਾਂ ਆਪਣੇ ਨਗਰ ਦੇ ਜਾਂ ਆਪਣੇ ਵਾਰਡ ਦੇ ਐਮਸੀਆਂ ਨੂੰ ਜਾਂ ਮੋਹਤਬਰਾਂ ਨੂੰ ਜ਼ਰੂਰ ਦੱਸੋ, ਤਾਂ ਜੋ ਉਸ ਨੂੰ ਉਸ ਦਲਦਲ ਵਿੱਚੋਂ ਕੱਢਿਆ ਜਾਵੇ ਔਰ ਇਹਨਾਂ ਮਾੜੀਆਂ ਕੀਤਿਆਂ ਤੋਂ ਆਪਾਂ ਬਚੀਏ, ਤਦੇ ਹੀ ਆਪਾਂ ਆਪਣੇ ਦੇਸ਼, ਕੌਮ, ਆਪਣੇ ਸਮਾਜ ਦੀ ਤਰੱਕੀ ਵਿੱਚ ਤੁਸੀਂ ਜੋ ਸਾਡੇ ਨੌਜਵਾਨ ਬੱਚੇ ਬੱਚੀਆਂ ਸਾਡਾ ਦੇਸ਼ ਦਾ ਭਵਿੱਖ ਆ, ਉਹ ਯੋਗਦਾਨ ਪਾ ਸਕਣਗੇ।
ਬੇਟਾ, ਬਹੁਤ ਵੱਡੀ ਅਚੀਵਮੈਂਟ ਹੈ ਤੁਹਾਡੀ। ਸਾਡੇ ਚੈਨਲ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਨੇ, ਕੰਗ੍ਰੈਚੁਲੇਸ਼ਨਸ ਹੈ।
Thank you.
ਇਸ ਤੋਂ ਪਹਿਲਾਂ ਕਿ ਆਪਾਂ ਗੱਲ ਕਰੀਏ, ਆਪਣੇ ਬਾਰੇ ਜਾਣਕਾਰੀ ਆਪ ਦਿੰਦੇ ਹੋਏ ਦੱਸੋਗੇ ਵੀ ਕਿੱਥੋਂ ਇਹ ਤੁਹਾਨੂੰ ਲਗਨ ਲੱਗੀ ਹੈ?
ਸਰ, ਮੇਰਾ ਨਾਮ ਮਨੀਸ਼ਾ ਹੈ ਤੇ ਮੈਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਰਹਿਣ ਵਾਲੀ ਹਾਂ ਤੇ ਸ਼ਹਿਰ ਬੰਗਾ ਤੋਂ ਬਿਲੋਂਗ ਕਰਦੀ ਹਾਂ ਤੇ 14 ਮਾਰਚ ਤੋਂ ਲੈ ਕੇ 24 ਮਾਰਚ ਤੱਕ ਇੰਗਲੈਂਡ ਕਬੱਡੀ ਐਸੋਸੀਏਸ਼ਨ ਵੱਲੋਂ ਇੰਗਲੈਂਡ ਵੈਸਟ ਮਿਡਲੈਂਡ ਵਿਖੇ ਕਬੱਡੀ ਵਰਲਡ ਕੱਪ ਆਰਗੇਨਾਈਜ਼ ਕਰਵਾਇਆ ਗਿਆ ਸੀ, ਜਿਸ ਵਿੱਚ ਕਿ ਮੈਂ ਇੰਡੀਆ ਦੀ ਟੀਮ ਵੱਲੋਂ ਰਿਪਰੈਜ਼ੈਂਟ ਕੀਤਾ ਸੀ। ਤੇ ਉਸ ਵਿੱਚ ਕਿ ਮੈਂ ਭਾਈ ਸੰਗਤ ਸਿੰਘ ਖਾਲਸਾ ਕਾਲਜ ਵੱਲੋਂ ਗ੍ਰੈਜੂਏਸ਼ਨ ਕਰਦੇ ਦੌਰਾਨ ਵੀ ਕਬੱਡੀ ਵਰਲਡ ਕੱਪ ਵਿੱਚ ਭਾਗ ਲਿਆ ਤੇ ਮੈਂ ਆਪਣੇ ਕੋਚ ਸਾਹਿਬਾਨ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਉਹਨਾਂ ਦੀ ਮਿਹਨਤ ਸਦਕਾ ਹੀ ਮੈਂ ਅੱਜ ਇਸ ਮੁਕਾਮ ਤੇ ਹਾਂ। ਮੈਂ ਆਪਣੇ ਕੋਚ ਸਾਹਿਬਾਨ Mrs Gurjeet Kaur and Miss Rupinder Kaur and Miss Jaskaran Kaur Ladi ਦਾ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਨੇ ਮੈਨੂੰ ਇਸ ਮੁਕਾਮ ਤੱਕ ਪਹੁੰਚਾਇਆ ਤੇ ਆਪਣੀ ਫੈਮਿਲੀ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ।
ਹਾਂ ਬੇਟੇ, ਤੁਸੀਂ ਦੱਸਿਆ ਵੀ ਤੁਹਾਡੇ ਮਾਤਾ ਪਿਤਾ ਦਾ ਵੀ ਆਸ਼ੀਰਵਾਦ ਹੈ ਔਰ ਤੁਹਾਡੇ ਕੋਚ ਸਾਹਿਬਾਨ ਦਾ ਵੀ ਇਹਦੇ ਵਿੱਚ ਵੱਡਾ ਯੋਗਦਾਨ ਹੈ, ਜਿਨ੍ਹਾਂ ਕੋਲੋਂ ਤੁਸੀਂ ਇਹ ਸਿੱਖਿਆ ਹਾਸਲ ਕੀਤੀ ਹੈ।
ਹਾਂਜੀ।
ਆਉਣ ਵਾਲੇ ਸਮੇਂ ਵਿੱਚ ਕੀ ਹੋਰ ਹੋਰ ਤੁਹਾਡੇ ਟੀਚੇ ਨੇ, ਕੀ ਟਾਰਗੇਟ ਨੇ ਤੁਹਾਡੇ?
ਟੀਚੇ ਸਰ ਇਹ ਵੀ ਮੈਂ ਸਰਕਾਰੀ ਜੌਬ ਦੀ ਮੰਗ ਕਰ ਰਹੀ ਹਾਂ ਸਰਕਾਰ ਤੋਂ, ਵੀ ਮੈਂ ਆਪਣੇ ਵਰਗੇ ਹੋਰ ਬੱਚੇ ਬੱਚੀਆਂ ਨੂੰ ਇੱਕ ਕਬੱਡੀ ਦੀ ਫੀਲਡ ਵਿੱਚ ਹੀ ਰਹਿ ਕੇ ਉਹਨਾਂ ਨੂੰ ਅੱਗੇ ਕੋਚਿੰਗ ਦੇ ਸਕਾਂ।
ਬੇਟੇ, ਰੋਜ਼ਗਾਰ ਤਾਂ ਹਰ ਬੱਚੇ ਦਾ ਸੁਪਨਾ ਹੁੰਦਾ ਵੀ ਸਰਕਾਰੀ ਰੋਜ਼ਗਾਰ ਮਿਲੇ। ਕੋਈ ਖੇਡਾਂ ਦੇ ਵਿੱਚ ਵੀ ਕੋਈ ਹੋਰ ਟਾਰਗੇਟ ਤੁਹਾਡੇ?
ਖੇਡਾਂ ਦੇ ਵਿੱਚ ਟਾਰਗੇਟ ਸਰ, ਮੈਂ ਹਮੇਸ਼ਾ ਗੇਮ ਨਾਲ ਜੁੜੀ ਰਹਿਣਾ ਚਾਹੁੰਦੀ ਹਾਂ ਤੇ ਹੋਰ ਮੈਡਲ ਆਪਣੇ ਦੇਸ਼ ਲਈ, ਆਪਣੇ ਜ਼ਿਲ੍ਹੇ ਲਈ ਹਾਸਲ ਕਰਨਾ ਚਾਹੁੰਦੀ ਹਾਂ।
ਇਲਾਕੇ ਦੇ ਨੌਜਵਾਨ ਸਾਥੀਆਂ ਨੂੰ, ਆਪਣੇ ਆਲੇ ਦੁਆਲੇ ਨੂੰ ਕੁਝ ਸੁਨੇਹਾ ਦੇਣਾ ਚਾਹੋ ਵੀ ਖੇਡਾਂ ਨਾਲ ਜੁੜੋ ਤੇ ਨਸ਼ਿਆਂ ਤੋਂ ਬਚੋ?
ਹਾਂਜੀ ਸਰ, ਮੈਂ ਆਪਣੇ ਜਿੰਨੇ ਵੀ ਬੱਚੇ ਗੇਮ ਨਾਲ ਜੁੜੇ ਆ, ਉਹਨਾਂ ਨੂੰ ਇਹੀ ਕਹਿਣਾ ਚਾਹ ਰਹੀ ਹਾਂ ਵੀ ਆਪਣੀ ਮਿਹਨਤ ਕਰੋ, ਵੱਧ ਤੋਂ ਵੱਧ ਮਿਹਨਤ ਕਰੋ, ਆਪਣੇ ਦੇਸ਼ ਲਈ ਮੈਡਲ ਹਾਸਲ ਕਰੋ ਤੇ ਨਸ਼ਿਆਂ ਤੋਂ ਦੂਰ ਰਹੋ।
ਮਨਜਿੰਦਰ ਸਿੰਘ ਆਪਣੇ ਸਾਥੀ ਅਮਿਤ ਦੇ ਨਾਲ, ਤੁਸੀਂ ਦੇਖਦੇ ਰਹੋ Punjab 78 TV.